ਅੰਮ੍ਰਿਤਸਰ, ਭਾਰਤੀ ਜਨਤਾ ਪਾਰਟੀ ਵੱਲੋਂ ਹਾਥੀ ਗੇਟ ਚੌਂਕ ਵਿਖੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਭਾਜਪਾ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਾ ਦੱਸਿਆ ਕਿ ਜੋ ਆਰੋਪ ਲਗਾਏ ਜਾ ਰਹੇ ਹਨ ਕਿ ਈਡੀ ਭਾਜਪਾ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ, ਪਰ ਹਾਈ ਕੋਰਟ ਵੱਲੋਂ ਆਖਿਆ ਗਿਆ ਕਿ ਈਡੀ ਕੋਲ ਪੂਰੇ ਸਬੂਤ ਹਨ ਅਰਵਿੰਦ ਕੇਜਰੀਵਾਲ ਦੇ ਖਿਲਾਫ। ਇਸੇ ਤਹਿਤ ਭਾਜਪਾ ਆਗੂਆਂ ਨੇ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕਿਆ ਅਤੇ ਮੰਗ ਕੀਤੀ ਕਿ ਅਰਵਿੰਦ ਕੇਜਰੀਵਾਲ ਨੂੰ ਆਪਣੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਇਸ ਮੌਕੇ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸੰਜੀਵ ਕੁਮਾਰ, ਸਾਬਕਾ ਕੌਂਸਲਰ ਮੀਨੂ ਸਹਿਗਲ, ਪਰਮਜੀਤ ਸਿੰਘ ਬਤਰਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਮੌਕੇ ਤੇ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਉਹਦੇ ਜਵਾਬ ਜੋ ਵੀ ਆ ਈਡੀ ਦੇ ਰਿਹਾ ਆ, ਉੱਤੇ ਦਿੱਤੇ ਗਏ ਨੇ ਹਾਈ ਕੋਰਟ ਦੇ ਆਪਣੇ ਫੈਸਲੇ ਨੇ, ਕਮੈਂਟਸ ਨੇ। ਸਾਡੇ ਇੱਥੇ ਜੁਡੀਸ਼ਰੀ ਹੈਗੀ ਆ। ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਲੋਕਾਂ ਦੀਆਂ ਇੱਥੇ ਪ੍ਰੋਬਲਮਸ ਦੇਖੋ ਔਰ ਉਹਦੇ ਪਿੱਛੇ ਕਰਪਸ਼ਨ ਇੱਕ ਮੇਜਰ ਮੁੱਦਾ ਆ ਤੇ ਅਸੀਂ ਲੋਕਾਂ ਦੀਆਂ ਪ੍ਰੋਬਲਮ ਸੋਲਵ ਕਰਨ ਤੇ ਫੋਕਸ।
ਕੇਜਰੀਵਾਲ ਦਾ ਪੁਤਲਾ ਫੂਕਿਆ। ਇਹ ਉਹ ਕੇਜਰੀਵਾਲ ਹੈ ਜਿਨੇ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਕੀਤੇ, ਇਹਦੇ ਲਿਪਤ ਮੰਤਰੀਆਂ ਨੂੰ ਅੰਦਰ ਕੀਤਾ ਗਿਆ ਔਰ ਸਭ ਤੋਂ ਵੱਡੀ ਗੱਲ, ਇਹਨੇ ਈਡੀ ਤੇ ਵੀ ਸਵਾਲ ਚੁੱਕੇ, ਪਰ ਮਾਨਯੋਗ ਹਾਈ ਕੋਰਟ ਦੇ, ਦਿੱਲੀ ਦੇ ਮਾਨਯੋਗ ਹਾਈ ਕੋਰਟ ਨੇ ਵੀ ਅੱਜ ਕਹਿਤਾ ਕਿ ਇਹਦੀ ਗ੍ਰਿਫਤਾਰੀ ਲੀਗਲ ਹੈ ਔਰ ਇਹਦੇ ਖਿਲਾਫ ਜਿਹੜੇ ਸਰਕਾਰੀ ਗਵਾਹ ਬਣਾਏ ਗਏ, ਉਹ ਸਭ ਠੀਕ ਹੈ। ਸੋ ਮੈਂ ਸਮਝਦਾ ਅੱਜ ਕੇਜਰੀਵਾਲ ਨੂੰ ਆਪਣੇ ਪਦ ਤੋਂ ਰਿਜ਼ਾਈਨ ਦੇਣਾ ਚਾਹੀਦਾ ਹੈ, ਭਗਵੰਤ ਮਾਨ ਨੂੰ ਆਪਣੇ ਪਦ ਤੋਂ ਰਿਜ਼ਾਈਨ ਦੇਣਾ ਚਾਹੀਦਾ ਹੈ ਔਰ ਜਨਤਾ ਦੀ ਅਦਾਲਤ 'ਚ ਖੁੱਲ੍ਹ ਕੇ ਆਉਣ ਤੇ ਦੱਸਣ ਕਿ ਉਹ ਬੰਦਾ ਇਸ ਸਾਰੇ ਕੰਮਾਂ 'ਚੋਂ ਲਿਪਤ ਬੰਦਾ ਹੈ। ਔਰ ਇਹ ਸਾਰੀਆਂ ਸਰਕਾਰ ਜਿਹੜੀ ਹੈ, ਮੈਨੂੰ ਨਹੀਂ ਜ਼ਿਆਦਾ ਜ਼ਿਆਦਾ ਚੱਲਣ ਵਾਲੀ, ਕਿਉਂਕਿ ਇਹ ਸਾਰੀ ਸ਼ਰਾਬ ਦੇ ਵਿੱਚ ਡੁੱਬੀ ਇਹ ਜਿਹੜੀ ਸਰਕਾਰ ਹੈ। ਸੋ ਇਹ ਅੱਜ ਨਹੀਂ ਤੇ ਕੱਲ੍ਹ ਡਿੱਗਣ ਵਾਲੀ ਹੈ।
ਸਰਕਾਰ ਤੇ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਲੋਕ।
ਦੇਖੋ, ਵਾਅਦੇ ਕੀਤੇ ਸੀ ਉਹਨੇ, ਸਾਡੀਆਂ ਭੈਣਾਂ ਨੂੰ 1000 ਰੁਪਇਆ ਭੱਤਾ ਦੇਣ ਦਾ ਵਾਅਦਾ ਕੀਤਾ ਸੀ, ਲਾਅ ਐਂਡ ਆਰਡਰ ਦਾ ਵਾਅਦਾ ਕੀਤਾ ਸੀਗਾ, ਉਹਨੇ ਵਾਅਦਾ ਕੀਤਾ ਸੀਗਾ ਕਿ ਨਸ਼ਿਆਂ ਤੋਂ ਛੁਟਕਾਰਾ ਮਿਲੇਗਾ। ਅੱਜ ਨਸ਼ਾ ਅੱਜ ਘਰ ਘਰ ਕੀ, ਗਲੀ ਗਲੀ ਕੀ, ਸੜਕਾਂ ਦੇ ਲੋਕ ਲਗਾ ਰਹੇ ਨੇ। ਅੱਗੇ ਸੁਣੀਦਾ ਸੀ, ਹੁਣ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਭੈਣਾਂ ਨੂੰ ਕੋਈ ਭੱਤਾ ਨਹੀਂ ਦਿੱਤਾ। ਨੌਜਵਾਨ ਅੱਜ ਸਾਡੇ ਵੈਸੇ ਹੀ ਘੁੰਮ ਰਹੇ ਨੇ ਔਰ ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਹੈ ਵੀ ਅੱਜ ਤੁਸੀਂ ਸਕੂਟਰ ਆਪਣਾ ਬਾਹਰ ਲਾ ਲਓ, ਬਾਹਰ ਆਓ ਤਾਂ ਤੁਹਾਡਾ ਸਕੂਟਰ ਗਾਇਬ ਹੁੰਦਾ ਆ। ਔਰ ਤੁਸੀਂ ਅੱਜ ਸਾਰੇ ਵਪਾਰੀ ਮੰਗ ਕਰ ਰਹੇ ਨੇ ਕਿ ਸਾਨੂੰ ਜਿਹੜੇ ਹਥਿਆਰ ਆਪਣੇ ਕੋਲ ਰੱਖਣ ਦੀ ਮੰਗ ਦਿਓ, ਕਿਉਂਕਿ ਉਹ ਸੇਫ ਨਹੀਂ ਮਹਿਸੂਸ ਕਰਦੇ। ਪਤਾ ਨਹੀਂ ਕਿਹੜੇ ਵੇਲੇ ਉਹਨਾਂ ਕੋਲ ਫਿਰੌਤੀ ਮੰਗੀ ਜਾਏਗੀ ਜਾਂ ਬੰਦੂਕ ਦੀ ਨੋਕ ਤੇ ਉਹਨਾਂ ਕੋਲ ਉਹਨਾਂ ਦੀ ਗੱਡੀ ਖੋਹੀ ਜਾਏਗੀ, ਉਹਨਾਂ ਦਾ ਕੈਸ਼ ਖੋਇਆ ਜਾਏਗਾ।
ਝਾੜੂ ਸਰਕਾਰ ਹੈ, ਭ੍ਰਸ਼ਟ ਸਰਕਾਰ ਹੈ। ਕਿਸ ਤਰ੍ਹਾਂ ਇਹਨਾਂ ਨੇ ਦਾਅਵੇ ਕੀਤੇ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਜੇ ਕੋਈ ਕੈਂਡੀਡੇਟ ਚੁਣਿਆ ਜਾਏਗਾ ਤੇ ਇਹ ਸਾਡੇ ਵਲੰਟੀਅਰਾਂ 'ਚ ਵਿੱਚੋਂ ਚੁਣਿਆ ਜਾਏਗਾ। ਅੱਜ ਕਿੱਥੇ ਇਹਨਾਂ ਦੇ ਵਲੰਟੀਅਰ ਲੱਭ ਰਹੇ ਕੋਈ ਵਲੰਟੀਅਰ? ਆ ਸਾਰੇ ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਗੁਹਾਰ ਲਾ ਕੇ ਕਹਿੰਦੇ ਸੀ ਆਮ ਆਦਮੀ ਘਰਾਂ ਤੋਂ ਅਸੀਂ ਲੋਕ ਲਿਆਵਾਂਗੇ ਅੱਗੇ ਸਮਾਜ ਚਲਾਉਣ ਲਈ, ਸਰਕਾਰ ਚਲਾਉਣ ਲਈ। ਅੱਜ ਸਾਰੇ ਮੰਤਰੀ ਇਹਨਾਂ ਨੇ ਜਿਹੜੇ ਕੈਂਡੀਡੇਟ ਦੇ ਪੰਜਾਬ 'ਚ ਕੈਂਡੀਡੇਟ ਇਹਨਾਂ ਨੂੰ ਲੱਭ ਨਹੀਂ ਰਹੇ, ਕਿਉਂਕਿ ਇਹਨਾਂ ਨੂੰ ਪਤਾ ਵਾ ਕਿ ਪੰਜਾਬ ਦੀ ਜਨਤਾ ਸਾਡਾ ਸਵਾਗਤ ਕਰਨ ਲਈ ਤਿਆਰ ਖੜੀ ਆ। ਜਿਹੜੀਆਂ ਸਾਡੀਆਂ ਭੈਣਾਂ ਪੰਜਾਬ ਦੀਆਂ, ਉਹ ਇਹਨਾਂ ਨੂੰ ਪੁੱਛਦੀਆਂ ਪਈਆਂ ਕਿ ਸਾਡਾ ਜਿਹੜਾ 24,000 ਰੁਪਈਆ, ਕਿਉਂਕਿ 2 ਸਾਲ ਤੋਂ ਉੱਤੇ ਸਰਕਾਰ ਹੋ ਗਈ ਹੈ, 1000 ਰੁਪਏ ਮਹੀਨੇ ਦਾ ਲਾਰਾ ਲਾਇਆ ਸੀ, 24,000 ਰੁਪਏ। ਉਹ ਕਹਿੰਦੇ ਕਿ ਜਦੋਂ ਭੈਣਾਂ ਜਿਹੜੇ ਕਹਿ ਰਹੀਆਂ ਕਿ ਜਦੋਂ ਤੱਕ 24,000 ਨਹੀਂ ਦੋਗੇ, ਅਸੀਂ ਵੋਟ ਨਹੀਂ ਪਾਵਾਂਗੇ। ਤੇ ਜਿਹੜੀ ਇਹਨਾਂ ਨੇ ਪੰਜਾਬ ਦੇ ਵਿੱਚ ਕੁਛ ਇਹਨਾਂ ਨੇ ਸਸਤਾ ਨਹੀਂ ਕੀਤਾ। ਕਹਿੰਦੇ ਰੇਤ ਸਸਤੀ ਕਰਾਂਗੇ, ਬਜਰੀ ਸਸਤਾ ਕਰਾਂਗੇ, ਕੋਈ ਰੇਤ ਬਜਰੀ ਇਹਨਾਂ ਸਸਤੀ ਨਹੀਂ ਕੀਤੀ। ਸਸਤੀ ਜੇ ਕੁਛ ਕੀਤਾ ਤੇ ਸ਼ਰਾਬ ਕੀਤੀ ਆ, ਕਿਉਂਕਿ ਸ਼ਰਾਬ ਤੁਹਾਨੂੰ ਪਤਾ ਹੀ ਆ, ਦਿੱਲੀ ਵਿੱਚ ਸਰਕਾਰ ਨੰਗੀ ਹੋ ਗਈ ਆ। ਮਾਨਯੋਗ ਹਾਈ ਕੋਰਟ ਨੇ ਵੀ ਕਹਿ ਦਿੱਤਾ ਵਾ ਕਿ ਜਿਹੜੇ ਈਡੀ ਆ, ਉਹਨਾਂ ਕੋਲ ਪਰਿਆਪਤ ਸਬੂਤ ਨੇ ਇਹਨਾਂ ਦੇ ਖਿਲਾਫ ਤੇ ਉਹਨਾਂ ਨੇ ਇਹਨਾਂ ਦੀ ਜ਼ਮਾਨਤਾਂ ਰੱਦ ਕਰਤੀਆਂ ਨੇ। ਇਹੀ ਹਾਲ ਪੰਜਾਬ ਸਰਕਾਰ ਦਾ ਵਾ, ਉਹੀ ਜਿਹੜੀ ਪਾਲਿਸੀ ਉੱਥੇ ਆ, ਉਹੀ ਇੱਥੇ ਲਾਗੂ ਹੋਈ ਆ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਉਹਨਾਂ ਦਾ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ ਵਾ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਤੁਸੀਂ ਵੀ ਜਿਹੜੀ ਇੱਥੇ ਪਾਲਿਸੀ ਲੋਕ ਮਾਰੂ ਪਾਲਿਸੀ ਹੈ ਨਾ, ਅੱਜ ਤੁਸੀਂ ਦੇਖਿਆ ਵਾ ਕਿੱਡੀ ਸ਼ਰਮਨਾਕ ਗੱਲ ਆ ਕਿ ਜਿਹੜਾ ਸੰਗਰੂਰ, ਜਿੱਥੇ ਖੁਦ ਮੈਂਬਰ ਪਾਰਲੀਮੈਂਟ ਚੁਣ ਕੇ ਆਉਂਦੇ ਰਹੇ ਭਗਵੰਤ ਮਾਨ ਜੀ, ਔਰ ਧੂਰੀ ਹਲਕੇ ਦੇ ਵਿੱਚੋਂ 21 ਲੋਕ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮਰ ਗਏ ਆ। ਅੱਜ ਉਹਦਾ ਕੋਈ ਵਾਲੀ ਵਾਰਸ ਨਹੀਂ ਆ। ਇਹ ਕਿੱਥੇ ਆਮ ਆਦਮੀ ਪਾਰਟੀ? ਸਿਰਫ ਅੱਜ ਤੁਸੀਂ ਵੇਖ ਲਓ, ਜੇ ਭਗਵੰਤ ਮਾਨ ਦੇ ਜਿਹੜਾ ਖਹਿਰਾ ਸਾਹਿਬ ਬੋਲ ਰਹੇ ਨਾ ਕਿ ਭਗਵੰਤ ਮਾਨ ਦੀ ਮਾਤਾ 6-6 ਚੱਕਰ ਲਾ ਰਹੀ ਆ ਮਹੀਨੇ ਦੇ ਆਸਟ੍ਰੇਲੀਆ ਦੇ ਵਿੱਚ, ਉਹ ਸਹੀ ਕਹਿ ਰਹੀ ਹੈ, ਸਹੀ ਕਹਿ ਰਹੇ ਨੇ। ਤੁਸੀਂ ਇਹਨਾਂ ਦਾ ਰਿਕਾਰਡ ਚੈੱਕ ਕਰ ਲਓ, ਆਨਲਾਈਨ ਅੱਜ ਕੱਲ੍ਹ ਸਭ ਕੁਝ ਹੈਗਾ ਵਾ। ਭਗਵੰਤ ਮਾਨ ਜੀ ਸਾਰਾ ਪੈਸਾ ਪੰਜਾਬ ਦਾ ਲਿਜਾ ਕੇ ਆਸਟ੍ਰੇਲੀਆ 'ਚ ਲਗਾ ਰਹੇ ਆ ਔਰ ਆਮ ਜਨਤਾ ਨੂੰ ਬੇਵਕੂਫ ਬਣਾ ਰਹੇ ਆ। ਤੇ ਇਹੀ ਅੱਜ ਪੰਜਾਬ ਦੀ ਜਨਤਾ ਹੁਣ ਤਿਆਰ ਆ 2024 ਦੇ ਵਿੱਚ, ਇਹਨਾਂ ਨੂੰ ਮੂੰਹ ਨਹੀਂ ਲਾਊਗੀ। ਇਹਨਾਂ ਦੇ ਐਮਐਲਏ ਇਹਨਾਂ ਨੂੰ ਛੱਡ ਕੇ ਜਾ ਰਹੇ ਆ, ਇਹਨਾਂ ਦੇ ਮੌਜੂਦਾ ਐਮਪੀ ਇਹਨਾਂ ਨੂੰ ਛੱਡ ਕੇ ਚੱਲ ਗਿਆ ਵਾ। ਇਸ ਤੁਹਾਡੀ ਚਪੇੜ ਕੋਈ ਨਹੀਂ।